ਏਕਤਾ ਜਿਹੜਾ YouTube channel ਹੈ, ਮੇਰੇ ਬ੍ਰਦਰ ਨੇ ਆਪਣਾ ਸੰਦੀਪ ਤੇ ਕੁਲਦੀਪ, ਤੇ ਇਹਨਾਂ ਦਾ ਮੇਰੇ ਵੱਲੋਂ ਬਹੁਤ ਜੀ ਆਇਆਂ ਨੂੰ। ਤੇ ਕਨਸੈਪਟ ਤਾਂ ਇਹੀ ਹੈ ਵੀ ਕਿਤਾਬਾਂ ਪੜ੍ਹਨ ਦਾ ਸ਼ੌਕ ਸੀਗਾ, ਤੇ ਜਿੰਨਾ ਕਿ ਮੈਂ ਲਾਈਫ ਨੂੰ ਹੁਣ ਤੱਕ ਸਮਝਿਆ, ਉਹ ਇਹੀ ਹੈ ਕਿ ਤੁਸੀਂ ਲਾਈਫ ਦੇ ਵਿੱਚ ਜੋ ਕੁਝ ਤੁਹਾਡੇ ਕੋਲੇ ਹੈ, ਤੁਹਾਡੇ ਕੋਲ ਸਰਪਲਸ ਹੈ, ਉਹ ਲੋਕਾਂ ਦੇ ਨਾਲ ਸ਼ੇਅਰ ਕਰੋ। ਤਾਂ ਮੈਨੂੰ ਲੱਗਦਾ ਵੀ ਮੈਂ ਜੋ ਪਿਛਲੇ 20-25 ਸਾਲਾਂ ਦੇ ਵਿੱਚ ਪੜ੍ਹਿਆ, ਜੋ ਨੌਲੇਜ ਪਰਮਾਤਮਾ ਨੇ ਦਿੱਤੀ ਹੈ, ਕੁਦਰਤ ਨੇ ਦਿੱਤੀ ਹੈ, ਉਹ ਮੈਂ ਲੋਕਾਂ ਦੇ ਨਾਲ ਸ਼ੇਅਰ ਕਰਨੀ ਚਾਹੁੰਦਾ ਸੀਗਾ। ਕਿਤਾਬਾਂ ਘਰੇ ਵੀ ਪਈਆਂ ਸੀਗੀਆਂ, ਪਰ ਉੱਥੇ ਲਾਇਬ੍ਰੇਰੀ ਬਣਾਉਣ ਦੇ ਨਾਲ ਇਹ ਹੋਇਆ ਵੀ ਹੁਣ ਬੱਚੇ ਆਉਂਦੇ ਨੇ, ਨੌਜਵਾਨ ਆਉਂਦੇ ਨੇ, ਹਰ ਵਰਗ ਦੇ ਲੋਕ ਆਉਂਦੇ ਨੇ, ਤਾਂ ਉਹਨਾਂ ਨੂੰ ਕਿਤਾਬਾਂ ਪੜ੍ਹਨ ਵਾਸਤੇ ਉਹ ਜਦੋਂ ਦਿੰਦੇ ਆ ਤਾਂ ਖੁਸ਼ੀ ਮਿਲਦੀ ਹੈ। ਬਾਕੀ ਅਲਟੀਮੇਟਲੀ ਲਾਈਫ ਦਾ ਪਰਪਸ ਕੀ ਹੈ? ਅਲਟੀਮੇਟ ਪਰਪਸ ਲਾਈਫ ਦਾ ਹੈਗਾ ਪੀਸ ਆਫ ਮਾਈਂਡ। ਤੁਸੀਂ ਜਿੱਥੇ ਵੀ ਹੈਗੇ ਹੋ, ਜੋ ਕੁਝ ਵੀ ਕਰ ਰਹੇ ਹੋ ਆਪਣੇ ਕੰਮ ਦੇ ਵਿੱਚ, ਜਦ ਤੱਕ ਤੁਸੀਂ ਉਸ ਪੀਸ ਆਫ ਮਾਈਂਡ ਤੱਕ ਨਹੀਂ ਪਹੁੰਚ ਜਾਂਦੇ, ਉਦੋਂ ਤੱਕ ਤੁਹਾਨੂੰ ਤਾਂ ਆਪਣਾ ਲਾਈਫ ਦੇ ਵਿੱਚ ਮਤਲਬ ਆਪਾਂ ਉਸ ਢੰਗ ਨਾਲ ਨਹੀਂ ਚੱਲ ਸਕਦੇ ਹੈਗੇ ਜਿਹੜੇ ਢੰਗ ਨਾਲ ਆਪਾਂ ਚੱਲਣਾ ਚਾਹੁੰਦੇ ਹਾਂ। ਸੋ ਮੇਰੀ ਇਹੀ ਸਾਰਿਆਂ ਅੱਗੇ, ਸਾਰੇ ਦਰਸ਼ਕਾਂ ਅੱਗੇ ਜੋ ਵੀ ਦੇਖ ਰਹੇ ਨੇ ਇਹਨਾਂ ਦਾ ਚੈਨਲ, ਉਹਨਾਂ ਰਾਹੀਂ ਬੇਨਤੀ ਹੈ ਕਿ ਆਪਣੀ ਲਾਈਫ ਨੂੰ ਗੁਜ਼ਾਰੋ ਨਾ, ਮਾਣੋ ਵੀ, ਤੇ ਜੋ ਤੁਹਾਡੇ ਲਾਈਫ ਦੇ ਵਿੱਚ ਸੁਪਨੇ ਤੁਸੀਂ ਲਏ ਨੇ, ਠੀਕ ਆ ਨਾ, ਇਕੱਲਾ ਸੁਪਨਿਆਂ ਦੇ ਪਿੱਛੇ ਭੱਜੋ ਨਾ, ਆਪਣੇ ਸੁਪਨਿਆਂ ਨੂੰ ਸੱਚਮੁੱਚ ਹਕੀਕਤ ਦਾ ਰੂਪ ਵੀ ਦਿਓ। ਸੁਪਨੇ ਮਹਿੰਗੇ ਨਹੀਂ ਹੁੰਦੇ ਹੈਗੇ ਪੂਰੇ ਕਰਨੇ, ਠੀਕ ਹੈ, ਪੈਰਾਂ ਦੇ ਉੱਤੇ ਖੜ੍ਹੇ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਤੇ ਸੁਪਨੇ ਪੂਰੇ ਕਰਨੇ ਚਾਹੀਦੇ ਨੇ। ਲਾਈਫ ਹੈ, ਇੱਕ ਵਾਰ ਮਿਲੀ ਹੈ, ਵਾਰ-ਵਾਰ ਥੋੜ੍ਹੀ ਮਿਲਣੀ ਹੈ। ਤੇ ਬਸ ਮੇਰੇ ਵੱਲੋਂ ਸਾਰਿਆਂ ਨੂੰ ਸ਼ੁਭੇਛਾਵਾਂ ਨੇ, ਦੁਆਵਾਂ ਨੇ ਵੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਚੜ੍ਹਦੀ ਕਲਾ ਤੇ ਕਾਮਯਾਬੀ ਦੇਵੇ।
Thank you, sir.
Punjabi Ekta ਜਿਹੜਾ YouTube channel ਹੈ, ਮੇਰੇ ਬ੍ਰਦਰ ਨੇ ਆਪਣਾ ਸੰਦੀਪ ਤੇ ਕੁਲਦੀਪ, ਤੇ ਇਹਨਾਂ ਦਾ ਮੇਰੇ ਵੱਲੋਂ ਬਹੁਤ ਜੀ ਆਇਆਂ ਨੂੰ। ਤੇ ਕਨਸੈਪਟ ਤਾਂ ਇਹੀ ਹੈ ਵੀ ਕਿਤਾਬਾਂ ਪੜ੍ਹਨ ਦਾ ਸ਼ੌਕ ਸੀਗਾ, ਤੇ ਜਿੰਨਾ ਕਿ ਮੈਂ ਲਾਈਫ ਨੂੰ ਹੁਣ ਤੱਕ ਸਮਝਿਆ, ਉਹ ਇਹੀ ਹੈ ਕਿ ਤੁਸੀਂ ਲਾਈਫ ਦੇ ਵਿੱਚ ਜੋ ਕੁਝ ਤੁਹਾਡੇ ਕੋਲੇ ਹੈ, ਤੁਹਾਡੇ ਕੋਲ ਸਰਪਲਸ ਹੈ, ਉਹ ਲੋਕਾਂ ਦੇ ਨਾਲ ਸ਼ੇਅਰ ਕਰੋ। ਤਾਂ ਮੈਨੂੰ ਲੱਗਦਾ ਵੀ ਮੈਂ ਜੋ ਪਿਛਲੇ 20-25 ਸਾਲਾਂ ਦੇ ਵਿੱਚ ਪੜ੍ਹਿਆ, ਜੋ ਨੌਲੇਜ ਪਰਮਾਤਮਾ ਨੇ ਦਿੱਤੀ ਹੈ, ਕੁਦਰਤ ਨੇ ਦਿੱਤੀ ਹੈ, ਉਹ ਮੈਂ ਲੋਕਾਂ ਦੇ ਨਾਲ ਸ਼ੇਅਰ ਕਰਨੀ ਚਾਹੁੰਦਾ ਸੀਗਾ। ਕਿਤਾਬਾਂ ਘਰੇ ਵੀ ਪਈਆਂ ਸੀਗੀਆਂ, ਪਰ ਉੱਥੇ ਲਾਇਬ੍ਰੇਰੀ ਬਣਾਉਣ ਦੇ ਨਾਲ ਇਹ ਹੋਇਆ ਵੀ ਹੁਣ ਬੱਚੇ ਆਉਂਦੇ ਨੇ, ਨੌਜਵਾਨ ਆਉਂਦੇ ਨੇ, ਹਰ ਵਰਗ ਦੇ ਲੋਕ ਆਉਂਦੇ ਨੇ, ਤਾਂ ਉਹਨਾਂ ਨੂੰ ਕਿਤਾਬਾਂ ਪੜ੍ਹਨ ਵਾਸਤੇ ਉਹ ਜਦੋਂ ਦਿੰਦੇ ਆ ਤਾਂ ਖੁਸ਼ੀ ਮਿਲਦੀ ਹੈ। ਬਾਕੀ ਅਲਟੀਮੇਟਲੀ ਲਾਈਫ ਦਾ ਪਰਪਸ ਕੀ ਹੈ? ਅਲਟੀਮੇਟ ਪਰਪਸ ਲਾਈਫ ਦਾ ਹੈਗਾ ਪੀਸ ਆਫ ਮਾਈਂਡ। ਤੁਸੀਂ ਜਿੱਥੇ ਵੀ ਹੈਗੇ ਹੋ, ਜੋ ਕੁਝ ਵੀ ਕਰ ਰਹੇ ਹੋ ਆਪਣੇ ਕੰਮ ਦੇ ਵਿੱਚ, ਜਦ ਤੱਕ ਤੁਸੀਂ ਉਸ ਪੀਸ ਆਫ ਮਾਈਂਡ ਤੱਕ ਨਹੀਂ ਪਹੁੰਚ ਜਾਂਦੇ, ਉਦੋਂ ਤੱਕ ਤੁਹਾਨੂੰ ਤਾਂ ਆਪਣਾ ਲਾਈਫ ਦੇ ਵਿੱਚ ਮਤਲਬ ਆਪਾਂ ਉਸ ਢੰਗ ਨਾਲ ਨਹੀਂ ਚੱਲ ਸਕਦੇ ਹੈਗੇ ਜਿਹੜੇ ਢੰਗ ਨਾਲ ਆਪਾਂ ਚੱਲਣਾ ਚਾਹੁੰਦੇ ਹਾਂ। ਸੋ ਮੇਰੀ ਇਹੀ ਸਾਰਿਆਂ ਅੱਗੇ, ਸਾਰੇ ਦਰਸ਼ਕਾਂ ਅੱਗੇ ਜੋ ਵੀ ਦੇਖ ਰਹੇ ਨੇ ਇਹਨਾਂ ਦਾ ਚੈਨਲ, ਉਹਨਾਂ ਰਾਹੀਂ ਬੇਨਤੀ ਹੈ ਕਿ ਆਪਣੀ ਲਾਈਫ ਨੂੰ ਗੁਜ਼ਾਰੋ ਨਾ, ਮਾਣੋ ਵੀ, ਤੇ ਜੋ ਤੁਹਾਡੇ ਲਾਈਫ ਦੇ ਵਿੱਚ ਸੁਪਨੇ ਤੁਸੀਂ ਲਏ ਨੇ, ਠੀਕ ਆ ਨਾ, ਇਕੱਲਾ ਸੁਪਨਿਆਂ